ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਕੈਦੀਆਂ ਸਾਥੀਆਂ ਦੇ ਪਰਚਾ ਦਰਜ ਕਰਕੇ ਉਹਨਾਂ ਨੂੰ ਅਸਾਮ ਭੇਜਿਆ ਗਿਆ ਤੇ ਫਿਰ ਹੁਣ ਭਾਨਾ ਸਿੱਧੂ ਦੇ ਨਾਲ ਤਸ਼ੱਦਦ ਹੋ ਰਿਹਾ ਹੈ। ਚੌਥਾ ਪਰਚਾ ਭਾਨਾ ਸਿੱਧੂ ਤੇ ਹੋਇਆ ਤੇ ਜਿਸ ਤੋਂ ਬਾਅਦ ਰਾਜ ਸਿੰਘ ਖਾਲਸਾ ਦਾ ਇੱਕ ਮੁੜ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲਈ ਜੋ ਵੀ ਨੌਜਵਾਨ ਆਵਾਜ਼ ਚੱਕਦਾ, ਉਸ ਨੂੰ ਹਮੇਸ਼ਾ ਹੀ ਦਬਾਉਣ ਦੀ ਕੋਸ਼ਿਸ਼ ਸਰਕਾਰ ਕਰ ਰਹੀ ਹੈ ਅਤੇ ਹਮੇਸ਼ਾ ਹੀ ਆਪ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਅਜਿਹੇ ਜਿਹੜੇ ਤਿੱਖੇ ਇਲਜ਼ਾਮ ਆ, ਉਹ ਵੀ ਲਗਾਏ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਰਾਜ ਸਿੰਘ ਖਾਲਸਾ ਦਾ ਹੋਰ ਕੀ ਕਹਿਣਾ।
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਸਾਡੇ ਤੇ ਤੁਸੀਂ ਬਹੁਤ ਵੱਡਾ ਅਹਿਸਾਨ ਕੀਤਾ। ਤੁਸੀਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਕੱਲ ਇਕੱਠ ਜੋ ਕੋਟਦੋਨੇ ਕੀਤਾ, ਅਸੀਂ ਹੱਥ ਜੋੜ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਸੋਚ ਤੋਂ ਪਰੇ ਇਕੱਠ ਸੀ, ਸਾਡੀ ਸੋਚ ਤੋਂ ਉੱਤੇ ਇਕੱਠ ਸੀ। ਜਿਹੜੇ ਸਾਡੇ ਪ੍ਰਬੰਧ ਸੀ ਉਹ ਵੀ ਘੱਟ ਰਹਿ ਗਏ। ਕੱਲ ਇੰਨਾ ਕੁ ਤੁਸੀਂ ਸਾਥ ਦਿੱਤਾ ਕਿ ਸਾਡਾ ਹੌਸਲਾ ਦੁੱਗਣਾ ਹੋ ਗਿਆ। ਜਿਹੜਾ ਸਰਕਾਰ ਨੇ ਸਾਡੇ ਤੇ ਤਸ਼ੱਦਦ ਕੀਤਾ, ਉਹਦੇ ਵਿੱਚ ਐ ਲਾ ਲਓ ਵੀ ਠੱਲ ਪੈ ਗਈ, ਸਾਡੇ ਕਾਲਜੇ ਠੰਡ ਪੈ ਗਈ ਬਾਈ। ਜਿਹੜਾ ਤੁਸੀਂ ਪੰਜਾਬ ਦੇ ਲੋਕ ਕੱਲ ਸਾਡੇ ਨਾਲ ਖੜ ਗਏ, ਸਾਡਾ ਆ ਕੇ ਸਾਥ ਦਿੱਤਾ, ਸਾਡੀ ਬਾਂਹ ਫੜ ਲਈ। ਲੋ ਮੈਂ ਹੰਕਾਰ ਦੀ ਗੱਲ ਕਰਦਾ ਕਿ ਸਰਕਾਰ ਕਿੰਨਾ ਹੰਕਾਰ ਦੇ ਵਿੱਚ ਹੈ। ਲੋਕਾਂ ਨੂੰ ਇਹ ਲਾ ਲਓ ਵੀ ਲੋਕਾਂ ਨੂੰ ਕੁਝ ਸਮਝਦੀ ਏ ਨਹੀਂ। ਜਦੋਂ ਬੰਦਾ ਹੰਕਾਰ ਦੇ ਵਿੱਚ ਅੰਨਾ ਹੋ ਜੇ, ਜਦੋਂ ਨੌਜਵਾਨੀ ਤੇ ਤਸ਼ੱਦਦ ਕਰਨ ਲੱਗ ਜੇ ਤੇ ਫਿਰ ਪਾਵਰਾਂ ਜਦੋਂ ਵਰਤਣ ਲੱਗ ਜੇ, ਤੇ ਫਿਰ ਬੰਦਾ ਐ ਲਾ ਲਓ ਵੀ ਹੰਕਾਰ ਦੇ ਵਿੱਚ ਅੰਨਾ ਹੋ ਜਾਂਦਾ ਹੈ। ਜਿਵੇਂ ਕਿ ਕੱਲ ਸਾਡਾ ਮੁੱਖ ਮੰਤਰੀ ਹੋਇਆ, ਸਾਡੇ ਮੁੱਖ ਮੰਤਰੀ ਨੇ ਇੱਕ ਕਿੜ ਕੱਢੀ, ਇੱਕ ਕਿੜ ਕੱਢੀ ਹੈ ਸਾਡੇ ਮੁੱਖ ਮੰਤਰੀ ਨੇ ਕਿ ਐਡਾ ਇਕੱਠ ਹੋ ਗਿਆ, ਐਨੇ ਲੋਕ ਆ ਗਏ ਇਕੱਠ ਦੇ ਵਿੱਚ, ਐਡਾ ਇਕੱਠ ਕਦੇ ਦੇਖਿਆ ਹੀ ਨਹੀਂ ਹੋਣਾ, ਲੋਕਾਂ ਨੇ ਸਾਥ ਦਿੱਤਾ। ਤੇ ਸ਼ਾਮ ਨੂੰ ਫੇਰ ਇੱਕ ਪਰਚਾ ਚੌਥਾ ਭਾਨੇ ਸਿੱਧੂ ਤੇ ਦਰਜ ਕਰਤਾ, ਚੌਥਾ ਪਰਚਾ ਫੇਰ ਦਰਜ ਕਰਤਾ ਭਾਨੇ ਸਿੱਧੂ ਤੇ ਕਿ ਯਾਰ ਐਨੇ ਲੋਕ ਚਾਹੁੰਦੇ ਆ ਕਿ ਭਾਨੇ ਸਿੱਧੂ ਨੂੰ ਰਿਹਾ ਕਰੋ, ਭਾਨੇ ਸਿੱਧੂ ਨਾਲ ਧੱਕਾ ਹੋ ਰਿਹਾ ਹੈ, ਫੇਰ ਵੀ ਇੰਨੇ ਲੋਕਾਂ ਦੇ ਜਜ਼ਬਾਤਾਂ ਦੀ ਕਦਰ ਨਹੀਂ ਪਾ ਰਿਹਾ ਭਗਵੰਤ ਮਾਨ। ਪਤਾ ਨਹੀਂ ਸਰਕਾਰ ਕਿੱਥੋਂ ਚੱਲ ਰਹੀ ਹੈ, ਪਤਾ ਨਹੀਂ ਕੌਣ ਚਲਾ ਰਿਹਾ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਯਾਰ ਇਹ ਗੱਲਾਂ ਤਾਂ ਪਾਗਲ ਬੰਦੇ ਨੂੰ ਵੀ ਪਤਾ ਲੱਗ ਜਾਂਦੀਆਂ ਨੇ ਕਿ ਕਿੰਨੀ ਥੂ ਥੂ ਹੋ ਰਹੀ ਹੈ, ਕਿੰਨੀ ਬੈਕਫੁੱਟ ਤੇ ਜਾ ਰਹੀ ਹੈ ਸਰਕਾਰ। ਫੇਰ ਵੀ ਪਤਾ ਨਹੀਂ ਕਿੰਨਾ ਕੁ ਹੰਕਾਰ, ਕਿੰਨੀ ਕੁ ਜੈਲਸ, ਕਿੰਨੀ ਕੁ ਕਿੜ ਮਨ ਦੇ ਵਿੱਚ ਸਾਡਾ ਮੁੱਖ ਮੰਤਰੀ ਸਾਡੇ ਪ੍ਰਤੀ ਰੱਖੀ ਬੈਠਾ। ਅਸੀਂ ਉਹ ਬੰਦੇ ਹਾਂ ਜਿਨ੍ਹਾਂ ਨੇ ਭਗਵੰਤ ਮਾਨ ਸਾਹਿਬ ਤੁਹਾਡਾ ਸਾਥ ਦਿੱਤਾ ਸੀ ਕਦੇ, ਤੁਹਾਨੂੰ ਇੱਥੇ ਤੱਕ ਲੈ ਕੇ ਆਉਣ ਵਾਲੇ ਪੰਜਾਬ ਦੇ ਲੋਕ ਹੈ। ਤੇ ਕੱਲ ਪੰਜਾਬ ਦੇ ਲੋਕਾਂ ਦਾ ਇਕੱਠ ਸੀ ਕੋਟਦੋਨੇ ਦੇ ਵਿੱਚ, ਤੇ ਉਹ ਇਕੱਠ ਐਡਾ ਵੱਡਾ ਸੀ ਕਿ ਉਹਦੇ ਵਿੱਚੋਂ ਐਂ ਲਾ ਲਓ ਵੀ ਸੱਤਰ ਪਰਸੈਂਟ ਲੋਕ ਤੈਨੂੰ ਵੋਟਾਂ ਪਾਉਣ ਵਾਲੇ ਸੀ, ਤੇਰਾ ਸਾਥ ਦੇਣ ਵਾਲੇ ਸੀ। ਮੈਂ ਸਾਰੀ ਕੱਲ ਪੁੱਛਦਾ ਰਿਹਾ ਲੋਕਾਂ ਤੋਂ, ਲੋਕ ਕਹਿੰਦੇ ਬਾਈ ਵੋਟਾਂ ਝਾੜੂ ਨੂੰ ਪਾਈਆਂ ਸੀ ਪਰ ਅੱਗੇ ਤੋਂ ਨਹੀਂ ਪਾਵਾਂਗੇ। ਮੈਂ ਪੁੱਛਦਾ ਰਿਹਾ ਇਹ ਗੱਲ ਸਪੈਸ਼ਲ, ਪਰ ਭਗਵੰਤ ਮਾਨ ਸਾਹਿਬ ਤੈਨੂੰ ਤੇ ਉਹਨਾਂ ਲੋਕਾਂ ਦੀ ਵੀ ਕਦਰ ਨਹੀਂ ਪਾਈ, ਤੈਂ ਉਹਨਾਂ ਲੋਕਾਂ ਨੂੰ ਵੀ ਨਿਰਾਸ਼ ਕੀਤਾ ਕਿ ਜਿੰਨੇ ਮਰਜ਼ੀ ਇਕੱਠ ਕਰ ਲੋ, ਜਿੰਨੇ ਮਰਜ਼ੀ ਕੁਛ ਕਰ ਲੋ, ਮੈਂ ਮੰਨਣ ਵਾਲਾ ਨਹੀਂ ਆ। ਮੇਰੇ ਮਨ ਦੇ ਵਿੱਚ ਭਾਨੇ ਸਿੱਧੂ ਦੇ ਖਿਲਾਫ ਜੋ ਨਫ਼ਰਤ ਹੈ, ਜੋ ਉਹਨੂੰ ਮੈਂ ਪੂਰੀ ਕਰੂੰਗਾ। ਇਹ ਲੋਕਾਂ ਨੂੰ ਵੀ ਤੁਸੀਂ ਨਕਾਰਤਾ ਕੱਲ। ਲੋਕੋ ਹੁਣ ਸੋਚ ਲਓ ਕਿ ਉਹ ਭਗਵੰਤ ਮਾਨ ਨਹੀਂ ਰਿਹਾ ਜਦੋਂ ਇਹ ਐਮਪੀ ਹੁੰਦਾ ਸੀ, ਅੱਜ ਇਹ ਭਗਵੰਤ ਮਾਨ ਸਾਡਾ ਦੁਸ਼ਮਣ ਬਣ ਗਿਆ ਹੈ। ਇਹ ਭਗਵੰਤ ਮਾਨ ਅੱਜ ਸੈਂਟਰ ਦੀ ਝੋਲੀ 'ਚ ਜਾ ਕੇ ਬਹਿ ਗਿਆ, ਤਾਂ ਕਿਤੇ ਜਾ ਕੇ ਪੰਜਾਬ ਦੇ ਨੌਜਵਾਨਾਂ ਤੇ ਤਸ਼ੱਦਦ ਹੋ ਰਿਹਾ ਹੈ, ਤਾਂ ਕਿਤੇ ਜਾ ਕੇ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਡਿਬਰੂਗੜ੍ਹ ਬੈਠੇ ਹੈ, ਤਾਂ ਪਹਿਲਾਂ ਝੋਟੇ ਤੇ ਤਸ਼ੱਦਦ ਹੋਇਆ, ਲੱਖੇ ਸਿਧਾਣੇ ਤੇ ਪਰਚੇ ਪਾਏ ਝੂਠੇ, ਕੀ ਕੁਛ ਨਹੀਂ ਸਾਡੇ ਨਾਲ ਹੋਇਆ। ਮੂਸੇ ਵਾਲਾ ਅਸੀਂ ਗਵਾ ਲਿਆ, ਉਹਦੀ ਸਿਕਿਉਰਿਟੀ ਵਾਪਸ ਕੀਤੀ, ਇਹਨਾਂ ਨੇ ਰੌਲਾ ਪਾਇਆ ਆ ਪੰਨੂ ਵਰਗਿਆਂ ਨੇ, ਤੇ ਰੌਲਾ ਪੈਣ ਤੋਂ ਬਾਅਦ ਉਹਦੀ ਮੌਤ ਹੋਈ ਤੇ ਅੱਜ ਤੱਕ ਉਹਦੇ ਮਾਪੇ ਭਟਕਦੇ ਫਿਰਦੇ ਆ। ਓਏ ਲੋਕੋ ਪੰਜਾਬ ਦੇ ਓ, ਓਏ ਅੱਜ ਤੱਕ ਉਹ ਮਾਪਿਆਂ ਨੂੰ ਸਕੂਨ ਨਹੀਂ। ਉਹ ਪਿਓ ਜਿਹੜਾ ਹਾਰਟ ਦਾ ਮਰੀਜ਼ ਹੈ, ਉਹ ਅੱਜ ਦਰ ਦਰ ਜਾ ਕੇ ਕਹਿੰਦਾ ਹੈ ਕਿ ਮੇਰੇ ਪੁੱਤ ਦੀ ਸਵਾਹ ਵੇਚਤੀ, ਉਹ ਮੇਰੇ ਪੁੱਤ ਨੂੰ ਇਨਸਾਫ ਨਹੀਂ ਮਿਲਿਆ। ਓਏ ਬਾਹਰੋਂ ਆ ਕੇ ਕੋਈ ਮੂਸੇ ਵਾਲੇ ਦਾ ਪੰਜਾਬ 'ਚ ਕਤਲ ਕਰ ਗਏ, ਇੱਕ ਸਾਡੀ ਪੱਗ ਦਾ ਕਤਲ ਕਰ ਗਏ ਤੇ ਹਜੇ ਤੱਕ ਹਜੇ ਤੱਕ ਇਨਸਾਫ ਨਹੀਂ ਮਿਲਿਆ। ਓਏ ਲੋਕੋ ਹਜੇ ਤੱਕ ਓਏ ਬਾਪ ਬਿਲਕਦਾ ਫਿਰਦਾ ਯਾਰ। ਉਹ ਕਿਹੋ ਜੀ ਸਰਕਾਰ ਹੈ, ਉਹ ਕਿਹਦੇ ਪਿੱਛੇ ਲੱਗੇ ਫਿਰਦੇ ਹੋ ਓਏ? ਉਹ ਜਿਹੜਾ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਬੋਚਣਾ ਚਾਹੁੰਦਾ, ਦਬੋਚਣਾ ਚਾਹੁੰਦਾ, ਮਾਰਨਾ ਚਾਹੁੰਦਾ, ਦੱਬਣਾ ਚਾਹੁੰਦਾ, ਆਵਾਜ਼ ਨੂੰ ਦੱਬਣਾ ਚਾਹੁੰਦਾ, ਜੇਲ੍ਹਾਂ ਸੁੱਟ ਰਿਹਾ, ਉਹਦੇ ਪਿੱਛੇ ਲੱਗੇ ਫਿਰਦੇ ਹੋ, ਉਹਦੇ ਪਿੱਛੇ ਲੱਗੇ ਫਿਰਦੇ ਹੋ। ਉਹ ਕੀ ਕਰੋਗੇ ਗਲੀਆਂ ਨਾਲੀਆਂ ਤੋਂ? ਕੀ ਕਰੋਗੇ ਇੱਥੇ ਆ ਸਟੇਡੀਅਮ ਤੋਂ? ਕੀ ਕਰੋਗੇ ਇੱਥੇ ਹੋਰ ਜਿਹੜੇ ਕੰਮ ਇਹ ਕਰ ਰਹੇ ਨੇ? ਲੋਕਾਂ ਦਾ ਪੈਸਾ ਲੋਕਾਂ ਨੂੰ ਇਹ ਵਾਪਸ ਦੇ ਜਾਂਦੇ ਆ। ਓਏ ਤੁਸੀਂ ਅੰਨੇ ਹੋ ਕੇ, ਅੰਨੇ ਭਗਤ ਬਣ ਕੇ ਉਹਦੇ ਪਿੱਛੇ ਲੱਗੇ ਹੋਏ ਹੋ। ਓਏ ਅੰਨੇ ਭਗਤ ਬਣ ਕੇ ਕਿਹਨੂੰ ਖੜਿਆਓਗੇ? ਆ ਖੇਡ ਸਟੇਡੀਅਮ ਬਣ ਰਹੇ ਨੇ ਬਹੁਤ ਪਿੰਡਾਂ ਦੇ ਵਿੱਚ। ਉਹ ਜਦੋਂ ਨੌਜਵਾਨੀ ਨਾ ਰਹੀ, ਨੌਜਵਾਨ ਦਾ ਚਿੱਟੇ ਨਾਲ ਮਰ ਗਈ, ਉਹ ਕਿਹਦੀਆਂ ਕੌਡੀਆਂ ਪਵਾਓਗੇ ਉਹਨਾਂ ਗਰਾਊਂਡਾਂ ਦੇ ਵਿੱਚ? ਕਿਉਂ ਕਿਹਨੂੰ ਕ੍ਰਿਕਟ ਖੜਾਓਗੇ ਉਹਨਾਂ ਗਰਾਊਂਡਾਂ ਦੇ ਵਿੱਚ? ਨੌਜਵਾਨੀ ਨੂੰ ਤਾਂ ਤਸੱਦਦ ਕਰਕੇ ਉਹੀ ਜਿਹੜਾ ਦੌਰ ਪਹਿਲਾਂ ਅਸੀਂ ਹੰਢਾਇਆ, ਜੋ ਸਾਡੀ ਕੌਮ ਨੇ ਪਹਿਲਾਂ ਪੁੱਤ ਮਰਵਾਇਆ, ਕਿਵੇਂ ਕੀ ਕੁਛ ਹੋਇਆ, ਉਹੀ ਕੁਛ ਸਾਡੇ ਨਾਲ ਅੱਜ ਹੋ ਰਿਹਾ। ਕਿਹਨੂੰ ਖੰਡਿਆਓਗੇ, ਕਿਹਦੀਆਂ ਕੌਡੀਆਂ ਪਵਾਓਗੇ ਗਰਾਊਂਡਾਂ 'ਚ? ਗਲੀਆਂ ਨਾਲੀਆਂ ਦਾ ਪਾਣੀ ਕਿਹੜੇ ਘਰ ਦਾ ਜਾਊ ਜਦੋਂ ਚੁੱਲ੍ਹਿਆਂ 'ਚ ਅੱਗ ਹੀ ਨਾ ਰਹੀ, ਜਦੋਂ ਸਾਡੇ ਘਰੇ ਰੋਟੀ ਨਾ ਪੱਕੀ ਤੇ ਅਸੀਂ ਪਾਣੀ ਕਿੱਥੋਂ ਡੋਲਾਂਗੇ? ਸਾਡੇ ਘਰਾਂ ਨੂੰ ਜਿੰਦੇ ਲੱਗੇ, ਕਿਹੜੀ ਨਾਲੀ 'ਚ ਤੁਹਾਡਾ ਪਾਣੀ ਜਾਊ, ਕਿਹੜੀ ਸੜਕ ਤੇ ਤੁਸੀਂ ਤੁਰੋਗੇ? ਉਹ ਲੋਕੋ ਪੰਜਾਬ ਦੇ ਉਹ ਯਾਦ ਕਰੋ, ਸਾਡੀਆਂ ਜੜਾਂ ਵੱਢੀਆਂ ਜਾ ਰਹੀਆਂ ਨੇ, ਸਾਨੂੰ ਮਾਰਿਆ ਜਾ ਰਿਹਾ ਹੈ। ਜਿਹੜੇ ਹੱਕ ਸੱਚ ਦੀ ਆਵਾਜ਼ ਚੱਕਦੇ ਆ ਨੌਜਵਾਨ, ਉਹਨਾਂ ਨੂੰ ਡਰਾਇਆ ਜਾ ਰਿਹਾ ਹੈ, ਧਮਕਾਇਆ ਜਾ ਰਿਹਾ ਹੈ, ਜਾਂ ਫਿਰ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾ ਰਿਹਾ ਹੈ। ਇਹ ਜਿਹੜਾ ਵਰਤਾਰਾ ਵਾਪਰ ਰਿਹਾ ਹੈ, ਇਹ ਬਹੁਤ ਵੱਡਾ ਵਰਤਾਰਾ ਹੈ, ਇਹ ਕੋਈ ਆਮ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ। ਅੱਜ ਸਟੇਟ ਸਾਡੇ ਨੌਜਵਾਨਾਂ ਨੂੰ ਮਾਰਨ ਤੇ ਤੁਲੀ ਹੋਈ ਹੈ।
ਪਰ ਜੋ ਲੋਕਾਂ ਨੇ ਕੱਲ ਵੱਡਾ ਇਕੱਠ ਕੀਤਾ, ਜੋ ਲੋਕਾਂ ਨੇ ਕੱਲ ਭਾਨੇ ਸਿੱਧੂ ਦੇ ਹੱਕ 'ਚ ਹਾਂ ਦਾ ਨਾਰਾ ਮਾਰਿਆ, ਉਹਦੇ ਉਹਦਾ ਅਹਿਸਾਨ ਅਸੀਂ ਜ਼ਿੰਦਗੀ ਭਰ ਨਹੀਂ ਭੁੱਲਾਂਗੇ। ਤੇ ਕੱਲ ਲੋਕਾਂ ਨੇ ਦੱਸਤਾ ਕਿ ਭਗਵੰਤ ਸਿਆਂ, ਭਾਨਾ ਸਿੱਧੂ ਤੇਰੀਆਂ ਜੜਾਂ 'ਚ ਬਹਿ ਗਿਆ। ਭਾਨਾ ਸਿੱਧੂ ਨੂੰ ਯਾਦ ਕਰਿਆ ਕਰੇਗਾ, ਤੇਰੇ ਸੁਪਨਿਆਂ 'ਚ ਵੀ ਆਇਆ ਕਰੂਗਾ, ਡਰ ਡਰ ਉੱਠਿਆ ਕਰੇਗਾ ਕਿ ਮੈਂ ਪੰਜਾਬ ਦਾ ਉਹ ਪੁੱਤ ਚੱਕਿਆ ਸੀ ਜਿਹੜੇ ਪੁੱਤ ਨੇ ਲੋਕਾਂ ਦੇ ਕਰੋੜਾਂ ਰੁਪਏ ਵਾਪਸ ਕਰਾਏ, ਚੁੱਲ੍ਹਿਆਂ ਦੀਆਂ ਅੱਗਾਂ ਬਲਦੀਆਂ ਕਰਤੀਆਂ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਕਹਿੰਦੇ ਸੀ, ਕਹਿੰਦੇ ਹੁੰਦੇ ਸੀ ਬਾਦਲਾਂ ਨੂੰ ਚੁੱਲ੍ਹਿਆਂ ਦੀ ਅੱਗ ਨਹੀਂ ਦੀਂਦੀ, ਆ ਕੈਪਟਨ ਨੂੰ ਚੁੱਲ੍ਹਿਆਂ ਦੀ ਅੱਗ ਨਹੀਂ ਦੀਂਦੀ, ਇਹ ਜਹਾਜ਼ਾਂ 'ਚ ਲੰਘ ਜਾਂਦੇ ਆ। ਓਏ ਅੱਜ ਭਗਵੰਤ ਮਾਨ ਸਾਹਿਬ ਤੁਸੀਂ ਵੀ ਜਹਾਜ਼ਾਂ 'ਚ ਹੀ ਹੋ, ਪੈਰ ਥੱਲੇ ਤੁਸੀਂ ਵੀ ਨਹੀਂ ਲਾ ਰਹੇ, ਚੁੱਲ੍ਹਿਆਂ ਦੀ ਅੱਗ ਤੁਹਾਨੂੰ ਵੀ ਨਹੀਂ ਦਿਖਦੀ। ਓਏ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ, ਅੱਗ ਉੱਚੀ ਹੋ ਗਈ ਤੇ ਤੁਹਾਨੂੰ ਸਿਵਾ ਸਿਵਿਆਂ ਦੀਆਂ ਨਾ ਅੱਗਾਂ ਦੀ ਲਾਟ ਦਿੰਦੀ ਹੈ ਤੇ ਨਾ ਚੁੱਲ੍ਹਿਆਂ 'ਚ ਬੁੱਗੀ ਅੱਗ ਦਿੰਦੀ ਹੈ। ਪਰ ਪੰਜਾਬ ਖੜਦਾ, ਪੰਜਾਬ ਲੜਦਾ, ਪੰਜਾਬ ਉੱਠਦਾ। ਪਰ ਪੰਜਾਬੀਓ, ਇਹ ਇਨਕਲਾਬ ਨਹੀਂ ਸੀ, ਇਹ ਬਦਲਾ ਨਹੀਂ ਸੀ, ਇਹ ਬਦਲਾਖੋਰੀ ਸੀ, ਇਹ ਬਦਲਾਖੋਰੀ ਸੀ, ਇਹ ਬਦਲਾਖੋਰੀ ਹੋ ਰਹੀ ਹੈ। ਭਾਵੇਂ ਪਹਿਲਾਂ ਖਹਿਰੇ ਨਾਲ ਹੋਈ, ਫਿਰ ਝੋਟੇ ਨਾਲ ਹੋਈ, ਫਿਰ ਡਿਬਰੂਗੜ੍ਹ ਬੈਠੇ ਨੌਜਵਾਨਾਂ ਨਾਲ ਹੋਈ, ਦੀਪ ਸਿੱਧੂ ਦਾ ਕਤਲ ਹੋਇਆ, ਕੀ ਕੁਛ ਨਹੀਂ ਹੋਇਆ ਇੱਥੇ, ਕੀ ਕੁਛ ਨਹੀਂ ਹੋਇਆ ਬਾਈ, ਕੀ ਕੁਛ ਹੋਇਆ ਸਾਡੇ ਨੌਜਵਾਨਾਂ ਨਾਲ, ਤੇ ਅੱਜ ਭਾਨੇ ਸਿੱਧੂ ਨਾਲ ਹੋ ਰਿਹਾ। ਕਦੋਂ ਬੋਲੋਗੇ, ਕਦੋਂ ਉੱਠੋਗੇ, ਕਦੋਂ ਲੜੋਗੇ? ਇਸ ਕਰਕੇ ਲੜੋ, ਉੱਠੋ। ਜਿਵੇਂ ਕੱਲ ਸਾਥ ਦਿੱਤਾ ਪੰਜਾਬੀਓ, ਐਵੇਂ ਹੀ ਹੁਣ ਪੰਜ ਤਰੀਕ ਦਾ ਇਕੱਠ ਵੱਡਾ ਸੰਗਰੂਰ ਦਾ, ਪੰਜ ਤਰੀਕ ਨੂੰ ਕੋਠੀ ਘੇਰਨੀ ਹੈ, ਪੰਜ ਤਰੀਕ ਨੂੰ ਫੇਰ ਐਸੇ ਤਰ੍ਹਾਂ ਦੱਸ ਦਿਓ ਸਰਕਾਰ ਨੂੰ। ਸਰਕਾਰ ਨੇ ਬੜਾ ਜ਼ੋਰ ਲਾਇਆ ਕਿ ਵਾਰ-ਵਾਰ ਇਕੱਠ ਨਹੀਂ ਹੁੰਦੇ, ਬੜੇ ਇਹਨਾਂ ਨੇ ਸੋਸ਼ਲ ਮੀਡੀਆ ਤੇ ਪ੍ਰੋਪੋਗੰਡੇ ਰਚਣਾ ਹੈ, ਬੜਾ ਇਹਨਾਂ ਨੇ ਫੇਕ ਆਈਡੀਆਂ ਬਣਾ ਕੇ ਤੁਹਾਨੂੰ ਉਲਝਾਉਣਾ ਹੈ। ਪਰ ਪੰਜ ਤਰੀਕ ਨੂੰ ਫੇਰ ਦੁਬਾਰੇ ਉੱਠਿਓ, ਕਿਉਂਕਿ ਅਸੀਂ ਤਾਂ ਉਦੋਂ ਨਹੀਂ ਦਬੇ ਸੀ ਜਦੋਂ ਮੁੱਠੀ ਭਰ ਰਹਿ ਗਏ ਸੀ, ਉਦੋਂ ਵਾਰ-ਵਾਰ ਉੱਠਦੇ ਰਹਾਂਗੇ। ਅੱਜ ਤਾਂ ਅਸੀਂ ਜਿਉਂਦੇ ਜਾਗਦੇ ਹਾਂ, ਅੱਜ ਸਾਡੇ ਕੋਲੇ ਸਾਧਨ ਹੈ, ਅੱਜ ਕੌਮ ਕੋਲੇ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਵੀ ਨੇ, ਸਾਡੀ ਗਿਣਤੀ ਬਹੁਤ ਹੈ। ਅਸੀਂ ਤਾਂ ਉਦੋਂ ਨਹੀਂ ਦਬੇ ਸੀ ਜਦੋਂ ਬਾਪੂ ਹੋਰੀ ਰਹਿ ਗਏ ਸੀ, ਬਾਪੂ ਗਰਜਾ ਸਿੰਘ, ਬਾਪੂ ਬੋਤਾ ਸਿੰਘ ਹੋਰੀ ਰਹਿ ਗਏ ਸੀ। ਤੇ ਪੰਜਾਬੀਓ ਹੁਣ ਨਾ ਦਬਿਓ, ਨਹੀਂ ਇਹ ਤਸੱਦਦ, ਇਹ ਭੀੜਾਂ, ਇਹ ਜੋ ਸਟੇਟ ਸਾਡੇ ਲਹੂ ਦੀ ਪਿਆਸੀ ਹੈ, ਇਹ ਫਿਰ ਐਂ ਲਾ ਲਓ ਵੀ ਤੁਹਾਡੇ ਲਹੂ ਨਾਲ ਇਹ ਖੇਡਾਂ ਖੇਡਣੀ ਚਾਹੁੰਦੀ ਹੈ, ਇਹ ਖੇਡਣਾ ਚਾਹੁੰਦੇ ਆ ਸਾਡੇ ਲਹੂ ਨਾਲ। ਇਸ ਕਰਕੇ ਬਾਈ ਉੱਠੋ ਪੰਜਾਬੀਓ, ਜਾਗੋ। ਜੇ ਜਿਹੜੇ ਭਰਾਵਾਂ ਦੇ ਪੈਸੇ ਨਿਕਲੇ ਆ, ਜੇ ਉਹ ਭਰਾ ਦਸ ਪੰਦਰਾਂ ਹਜ਼ਾਰ ਰੁਪਏ ਤੇਲ ਫੂਕ ਕੇ ਆ ਜਾਣਗੇ, ਕਿੱਡੀ ਕੁ ਗੱਲ ਹੈ। ਜਿਹਦਾ ਵੀਹ ਲੱਖ ਨਿਕਲ ਗਿਆ ਉਹ ਦਸ ਪੰਦਰਾਂ ਹਜ਼ਾਰ ਦਾ ਤੇਲ ਫੂਕ ਦੂਗਾ, ਲੋਕਾਂ ਨੂੰ ਲੈ ਆਊਗਾ, ਕੋਈ ਵੱਡੀ ਗੱਲ ਨਹੀਂ ਬਾਈ। ਤੁਹਾਡਾ ਵੀਹ ਵੀਹ ਲੱਖ ਰੁਪਇਆ ਭਾਨੇ ਸਿੱਧੂ ਕਰਕੇ ਮੁੜਿਆ, ਤੁਹਾਡੇ ਚੁੱਲ੍ਹਿਆਂ ਦੀ ਅੱਗ ਬਲੀ ਹੈ, ਕਿੰਨੀਆਂ ਭੈਣਾਂ ਦੇ ਘਰ ਬਚੇ ਐ। ਤੇ ਪਰ ਇਹ ਪਰ ਸਾਡੇ ਮੁੱਖ ਮੰਤਰੀ ਨੂੰ ਹਾਜ਼ਮ ਨਹੀਂ ਹੋਈ ਗੱਲ, ਹਾਜ਼ਮ ਨਹੀਂ ਹੋਈ ਬਾਈ।
ਪ੍ਰਸ਼ਾਸਨ ਤੇ ਕੋਈ ਗੁੱਸਾ ਨਹੀਂ, ਪ੍ਰਸ਼ਾਸਨ ਵਾਲੇ ਸਾਡੇ ਭਰਾ ਆਪਣੇ ਆ, ਸਾਡੇ ਖੂਨ ਨੇ, ਪਰ ਪ੍ਰੈਸ਼ਰ ਹੀ ਇੰਨਾ ਪਾ ਦਿੱਤਾ ਜਾਂਦਾ, ਹੁਕਮ ਹੀ ਉੱਪਰੋਂ ਇੰਨੇ ਆ ਜਾਂਦੇ ਆ, ਉਹਨਾਂ ਦੇ ਕੋਈ ਸਹਾਰੇ ਨਹੀਂ। ਉਹ ਸਾਡੇ ਭਰਾ ਹੈ, ਮੈਂ ਗੱਲ ਪਹਿਲਾਂ ਵੀ ਬੋਲਦਾ ਰਹਿਣਾ, ਉਹਨਾਂ ਨੇ ਆਪਦੀ ਡਿਊਟੀ ਕਰਨੀ ਹੈ, ਪਰ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ। ਭਗਵੰਤ ਸਿਆਂ, ਅੱਜ ਤੇਰੀ ਸਰਕਾਰ ਹੈ, ਕੱਲ ਨੂੰ ਕਿਸੇ ਹੋਰ ਦੀ ਆ ਜਾਣੀ ਹੈ। ਫਿਰ ਆਪਦੇ ਵਾਰੀ ਚੀਕ ਨਾ ਮਾਰੀ ਬਾਈ, ਆਪਦੇ ਵਾਰੀ ਚੀਕ ਨਾ ਮਾਰੀ। ਬੜਾ ਤੈਨੂੰ ਮਾਣ ਬਖਸ਼ਿਆ ਲੋਕਾਂ ਨੇ, ਬੜਾ ਤੈਨੂੰ ਸਤਿਕਾਰ ਦਿੱਤਾ, ਤੂੰ ਪੰਜਾਬੀਆਂ ਦਾ ਮਾਣ ਹੁੰਦਾ ਸੀ। ਕਿਸੇ ਟਾਈਮ ਤੇਰੇ ਲਈ ਅਸੀਂ ਲੜਦੇ ਹੁੰਦੇ ਸੀ, ਤੇਰੇ ਲਈ, ਪਰ ਅੱਜ ਤੇਰੇ ਕਰਕੇ ਅਸੀਂ ਸਰਕਾਰ ਨਾਲ ਲੜ ਰਹੇ ਹਾਂ, ਅਸੀਂ ਜ਼ੁਲਮ ਦੇ ਖਿਲਾਫ ਲੜ ਰਹੇ ਹਾਂ, ਅਸੀਂ ਤਸ਼ੱਦਦ ਝੱਲ ਰਹੇ ਹਾਂ ਤੇਰੇ ਕਰਕੇ। ਤੇਰੇ ਲਈ ਲੜਨ ਵਾਲੇ ਲੋਕਾਂ ਤੇ ਅੱਜ ਤਸ਼ੱਦਦ ਹੋ ਰਿਹਾ, ਜੇਲ੍ਹਾਂ ਭੇਜੀਆਂ ਜਾ ਰਹੀਆਂ ਨੇ। ਤੇਰਾ ਪ੍ਰਚਾਰ ਕਰਨ ਵਾਲੇ ਲੋਕਾਂ ਦੇ ਖਿਲਾਫ ਅੱਜ ਤੁਸੀਂ ਸੋਸ਼ਲ ਮੀਡੀਆ ਤੇ ਫੇਕ ਆਈਡੀਆਂ ਬਣਾ ਰਹੇ ਹੋਵੋਗੇ। ਤੈਨੂੰ ਸੋਸ਼ਲ ਮੀਡੀਆ ਤੇ ਹੀਰੋ ਬਣਾਉਣ ਵਾਲੇ ਲੋਕਾਂ ਦੇ ਖਾਤਰ ਤੂੰ ਕੀ ਕੁਛ ਕਰ ਰਿਹਾ? ਕਦੇ ਤੈਨੂੰ ਸੋਸ਼ਲ ਮੀਡੀਆ ਤੇ ਹੀਰੋ ਬਣਾਇਆ ਸੀ ਇਹਨਾਂ ਨੌਜਵਾਨਾਂ ਨੇ, ਕਦੇ ਤੇਰੀਆਂ ਵੀਡੀਓ ਅਸੀਂ ਸ਼ੇਅਰ ਕਰਦੇ ਹੁੰਦੇ ਸੀ, ਕਦੇ ਤੇਰਾ ਸਾਥ ਦਿੰਦੇ ਹੁੰਦੇ ਸੀ। ਅੱਜ ਉਹ ਸਭ ਕੁਝ ਭੁੱਲ ਕੇ ਭਗਵੰਤ ਸਿਆਂ ਅੱਜ ਸਾਡੇ ਤੇ ਤਸ਼ੱਦਦ ਢਾ ਰਿਹਾ ਹੈ। ਅੱਜ ਸਾਨੂੰ ਇਹ ਫੇਕ ਆਈਡੀਆਂ ਬਣਾ ਬਣਾ ਕੇ ਸਾਨੂੰ ਪ੍ਰੋਪੋਗੰਡਾ ਰਚ ਰਿਹਾ ਹੈ। ਪਰ ਪੰਜਾਬ ਦੇ ਲੋਕ ਪਾਗਲ ਨਹੀਂ, ਪੰਜਾਬ ਦੇ ਲੋਕ ਜਾਗ ਚੁੱਕੇ ਹੈ। ਪੰਜਾਬ ਦੇ ਲੋਕਾਂ ਨੇ ਕੱਲ ਦੱਸਤਾ ਕੋਟ ਦੁੰਨੇ ਦੀ ਮੰਡੀ ਦੇ ਵਿੱਚ ਕੌਣ ਚੋਰ ਹੈ, ਕੌਣ ਸਹੀ ਹੈ, ਕੌਣ ਗਲਤ ਹੈ, ਕੱਲ ਸਾਰਾ ਸਿੱਧ ਹੋ ਗਿਆ ਬਾਈ ਜੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਹੱਥ ਜੋੜ ਕੇ ਕਿ ਪੰਜਾਬ ਦੇ ਲੋਕੋ ਖੜੋ, ਉੱਠੋ, ਜਾਗੋ, ਆਓ ਆਪਾਂ ਇਕੱਠੇ ਹੋ ਕੇ ਇਕੱਠੇ ਹੋ ਕੇ ਬਾਈ ਭਾਨੇ ਸਿੱਧੂ ਦੇ ਹੱਕ 'ਚ ਹਾਂ ਦੇ ਨਾਅਰੇ ਮਾਰਦੇ ਰਹੀਏ ਤੇ ਬਾਈ ਭਾਨੇ ਸਿੱਧੂ ਨੂੰ ਰਿਹਾ ਕਰਾਈਏ। ਇੰਨੀਆਂ ਕੁ ਬੇਨਤੀਆਂ ਸੀ। ਚੌਥਾ ਪਰਚਾ ਮੋਹਾਲੀ 'ਚ ਹੋ ਗਿਆ, ਤੁਹਾਨੂੰ ਪਤਾ ਹੀ ਹੈ। ਮੋਹਾਲੀ ਬਾਈ ਭਾਨੇ ਨੂੰ ਜੇਲ੍ਹ ਦੇ ਵਿੱਚੋਂ ਲੈ ਗਏ ਨੇ। ਹਜੇ ਪਤਾ ਨਹੀਂ ਹੋਰ ਕਿੰਨੇ ਕੁ ਪਰਚੇ ਕਰਨੇ, ਹੋਰ ਕਿੰਨਾ ਕੁ ਤਸ਼ੱਦਦ ਕਰਨਾ ਹੈ। ਹਜੇ ਭਗਵੰਤ ਮਾਨ ਦੀ ਜਿਹੜੀ ਪਿਆਸ ਹੈ ਉਹ ਬੁਝੀ ਨਹੀਂ। ਤਾਂ ਹੱਥ ਜੋੜਦਾ ਕਿ ਬਾਈ ਭਾਨੇ ਸਿੱਧੂ ਦਾ ਸਾਥ ਦੇ ਲਓ, ਐਵੇਂ ਨਾ ਅਸੀਂ ਯਾਰ ਨੌਜਵਾਨ ਗਵਾ ਲਈਏ। ਬਾਅਦ ਦੇ ਵਿੱਚ ਮੋਮਬੱਤੀਆਂ ਫੜਨ ਦਾ ਕੋਈ ਫਾਇਦਾ ਨਹੀਂ, ਬਾਅਦ ਦੇ ਵਿੱਚ ਸ਼ਰਧਾਂਜਲੀਆਂ ਦੇਣ ਦਾ ਕੋਈ ਫਾਇਦਾ ਨਹੀਂ, ਬਾਅਦ ਦੇ ਵਿੱਚ ਭੋਗਾਂ ਤੇ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਬਾਈ, ਫਿਰ ਬਾਅਦ ਚ ਅਸੀਂ ਯਾਦ ਕਰਦੇ ਹਾਂ। ਇਸ ਕਰਕੇ ਜਿਉਂਦੇ ਜੀ ਨਾਲ ਖੜ ਜਾਓ, ਸਾਥ ਦੇ ਲਓ। ਜਿਵੇਂ ਕੱਲ ਵੱਡਾ ਇਕੱਠ ਕੀਤਾ, ਐਵੇਂ ਪੰਜ ਤਰੀਕ ਨੂੰ ਆ ਜਿਓ, ਅਸੀਂ ਇੰਤਜ਼ਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਗੱਲ ਹੋਰ ਹੈ, ਇਹਨਾਂ ਦਾ ਜ਼ੋਰ ਸਾਡੇ ਪੇਜਾਂ ਦੀਆਂ ਰੀਚਾਂ ਘਟਾਉਣ ਤੇ ਲੱਗਿਆ ਹੈ। ਇਸ ਕਰਕੇ ਤੁਸੀਂ ਆਪਣਾ ਫਰਜ਼ ਸਮਝਦੇ ਹੋਏ ਇੱਕ ਇੱਕ ਬੰਦਾ ਦਸ ਦਸ ਗਰੁੱਪਾਂ 'ਚ ਅੱਗੇ ਸ਼ੇਅਰ ਕਰ ਦਿਆ ਕਰੋ, ਕਿਆ ਤਾਂ ਜੋ ਇਹਨਾਂ ਦੇ ਜਿਹੜੇ ਐ ਲਾ ਲਓ ਵੀ ਇਹਨਾਂ ਇਹ ਇਹਨਾਂ ਦਾ ਜਿਹੜੀ ਮਨੋਕਾਮਨਾ ਹੈ, ਜਿਹੜੇ ਇਹਨਾਂ ਦਾ ਕੰਮ ਹੈ, ਉਹ ਇਹ ਇਹ 'ਚ ਫੇਲ ਹੋ ਸਕਣ। ਤੁਸੀਂ ਹੋ ਸੋਸ਼ਲ ਮੀਡੀਆ ਤੇ ਸਾਡਾ ਸਾਥ ਦੇਣ ਵਾਲੇ ਹੋ, ਤੁਸੀਂ ਕੱਲ ਸਾਥ ਦਿੱਤਾ, ਤੁਸੀਂ ਹੁਣ ਵੀ ਜਿਹੜੀ ਸਾਡੀ ਆਵਾਜ਼ ਹੈ ਇਹਨੂੰ ਚੱਕਦੇ ਰਹੋ, ਇਹਨੂੰ ਅੱਗੇ ਪਹੁੰਚਾਉਂਦੇ ਰਹੋ। ਬੋਲਣਾ ਸਾਡਾ ਫਰਜ਼ ਹੈ, ਆਵਾਜ਼ ਬੁਲੰਦ ਕਰਨੀ ਸਾਡਾ ਫਰਜ਼ ਹੈ ਤੇ ਅੱਗੇ ਗਰੁੱਪਾਂ 'ਚ ਸ਼ੇਅਰ ਕਰਨੀ ਤੁਹਾਡਾ ਫਰਜ਼ ਹੈ। ਸ਼ੇਅਰ ਕਰ ਦਿਓ ਤੇ ਫੋਲੋ ਵੀ ਪੇਜ ਨੂੰ ਕਰ ਲਓ ਤਾਂ ਜੋ ਤੁਹਾਡੇ ਤੱਕ ਮੈਂ ਆਪਣੀ ਆਵਾਜ਼ ਪਹੁੰਚਾਉਂਦਾ ਰਹਾਂ। ਇਹਨਾਂ ਨੇ ਪੇਜ ਵੀ ਬੰਦ ਕੀਤੇ ਆ ਪਹਿਲਾਂ ਤੇ ਨਵਾਂ ਪੇਜ ਖੜਾ ਕੀਤਾ, ਇਹਨੂੰ ਸ਼ੇਅਰ ਕਰ ਦਿਓ ਤੇ ਇਹਨੂੰ ਫੋਲੋ ਵੀ ਕਰ ਲਿਓ।